Canada ਵਿੱਚ ਜੁਲਾਈ 2024 ਵਿੱਚ 1500 ਪਲੱਸ LMIA ਨੂੰ ਮਨਜ਼ੂਰੀ ਦਿੱਤੀ ਗਈ ਹੈ ਤੇ ਕਿਵੇਂ ਤੁਸੀਂ ਇਹਨਾਂ LMIA ਨੂੰ ਲੱਭ ਸਕਦੇ ਹੋ ਤੇ ਕਿਵੇਂ ਇਸ ਤੇ ਅਪਲਾਈ ਕਰ ਸਕਦੇ ਹੋ, ਇਸ ਬਾਰੇ ਤੁਹਾਨੂੰ ਜਾਣਕਾਰੀ ਅਸੀਂ ਦਿੰਦੇ ਹਾਂ। canada ਵਿੱਚ 1500 ਤੋਂ ਵੱਧ LMIA ਨੌਕਰੀਆਂ ਨੂੰ ਮਨਜ਼ੂਰੀ ਦਿੱਤੀ ਗਈ ਹੈ ਤੇ 11,000 ਤੋਂ ਵੱਧ ਨੌਕਰੀਆਂ canada ਦੇ ਰੁਜ਼ਗਾਰ ਅਤੇ ਸਮਾਜਿਕ ਵਿਕਾਸ ਤੋਂ LMIA ਦੀ ਪ੍ਰਵਾਨਗੀ ਲੈਣ ਦੀ ਉਡੀਕ ਵੀ ਕਰ ਰਹੀਆਂ ਨੇ। LMIA ਨੌਕਰੀ ਲੱਭਣਾ ਸੌਖਾ ਹੋ ਸਕਦਾ ਕਿਉਂਕਿ ਬਹੁਤ ਸਾਰੇ ਨੌਕਰੀ ਦੇ ਇਸ਼ਤਿਹਾਰ ਸਿਰਫ ESDC ਨਿਯਮਾਂ ਦੀ ਪਾਲਣਾ ਕਰਨ ਲਈ ਹੁੰਦੇ ਨੇ ਤੇ ਹਾਰ ਨਾ ਮੰਨੋ, ਅਪਲਾਈ ਕਰ ਸਕਦੇ ਹੋ ਤੇ ਤੁਹਾਨੂੰ ਕੋਈ ਨਾ ਕੋਈ ਵੱਡਾ ਰਾਹ ਵੀ ਲੱਭ ਜਾਵੇਗਾ। ਉਹਨਾਂ ਕੈਨੇਡੀਅਨ ਮਾਲਕਾਂ ਲਈ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਦੀ ਲੋੜ ਹੁੰਦੀ ਹੈ ਜੋ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣਾ ਚਾਹੁੰਦੇ ਨੇ। ਰੁਜ਼ਗਾਰ ਅਤੇ ਸਮਾਜਿਕ ਵਿਕਾਸ canada ਇੱਕ LMIA ਨੂੰ ਮਨਜ਼ੂਰੀ ਦੇਵੇਗਾ, ਪਰ ਜੇਕਰ ਕਿਸੇ ਵਿਦੇਸ਼ੀ ਕਰਮਚਾਰੀ ਨੂੰ ਨੌਕਰੀ ਤੇ ਰੱਖਣ ਨਾਲ ਕੈਨੇਡੀਅਨ ਜੌਬ ਮਾਰਕੀਟ ਨੂੰ ਕੋਈ ਫਾਇਦਾ ਨਹੀਂ ਹੁੰਦਾ ਜਾਂ ਨੁਕਸਾਨ ਨਹੀਂ ਹੁੰਦਾ, ਇਹ ਦਰਸਾਉਂਦਾ ਕਿ ਰੁਜ਼ਗਾਰਦਾਤਾ ਇੱਕ ਕੈਨੇਡੀਅਨ ਨੂੰ ਨੌਕਰੀ ਤੇ ਰੱਖਣ ਦੀ ਕੋਸ਼ਿਸ਼ ਕੀਤੀ ਪਰ ਸਹੀ ਵਿਅਕਤੀ ਨਹੀਂ ਲੱਭ ਸਕਿਆ। ਤੇ ਉੱਥੇ ਦੱਸ ਦਈਏ ਕਿ LMIA ਪ੍ਰਵਾਨਗੀ ਨਾਲ canada ਵਿੱਚ ਨੌਕਰੀ ਲੱਭਣਾ ਸਿੱਧਾ ਹੋ ਸਕਦਾ ਜੇਕਰ ਤੁਸੀਂ ਜਾਣਦੇ ਹੋ ਕਿ ਕਿੱਥੇ ਲੱਭਣਾ, ਇਹ ਕਿਸ ਕਦਮ ਦੀ ਪਾਲਣਾ ਕਰਨੀ ਹੈ, ਇਸ ਬਾਰੇ ਵੀ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਪਹਿਲੇ ਕਦਮ ਦੇ ਵਿੱਚ canada ਜੌਬ ਬੈਂਕ ਤੇ ਜਾਓ। canada ਜੌਬ ਬੈਂਕ ਦੀ ਅਧਿਕਾਰਿਕ ਵੈਬਸਾਈਟ ਤੇ ਜਾ ਕੇ ਸ਼ੁਰੂਆਤ ਕਰੋ। ਇਹ ਸਾਈਟ canada ਵਿੱਚ ਜੌਬ ਦੀ ਜਿੱਥੇ ਰੁਜ਼ਗਾਰ ਦੇ ਮੌਕਿਆਂ ਦੀ ਭਾਲ ਦੇ ਵਿੱਚ ਤਲਾਸ਼ ਲੋਕਾਂ ਨੂੰ ਰਸਤਾ ਦਿਖਾਉਂਦੀ ਹੈ ਤੇ ਇੱਕ ਭਰੋਸੇਯੋਗ ਸਰੋਤ ਹੈ ਜਿਸ ਵਿੱਚ LMIA ਪ੍ਰਵਾਨਿਤ ਨੌਕਰੀਆਂ ਸ਼ਾਮਲ ਨੇ। Website Canada job bank Canada ਦੇ ਬਾਹਰ ਦੇ ਵਿਅਕਤੀਆਂ ਲਈ ਮਨੋਨੀਤ ਨੌਕਰੀਆਂ ਤੱਕ ਪਹੁੰਚਣ ਲਈ ਅਸਥਾਈ ਵਿਦੇਸ਼ੀ ਕਰਮਚਾਰੀ ਲੇਬਲ ਵਾਲੇ ਭਾਗ ਤੇ ਜਾਓ। ਤੇ ਉੱਥੇ ਹੀ ਦੂਸਰੇ ਕਦਮ ਦੀ ਗੱਲ ਕੀਤੀ ਜਾਵੇ ਤਾਂ canada ਦੇ ਵਿੱਚ ਨੌਕਰੀਆਂ ਦੀ ਖੋਜ ਕਿਵੇਂ ਕਰਨੀ ਹੈ। ਇੱਕ ਵਾਰ canada ਜੌਬ ਦੀ ਵੈਬਸਾਈਟ ਤੇ ਤੁਸੀਂ ਗਏ, ਅਸਥਾਈ ਵਿਦੇਸ਼ੀ ਕਾਮਿਆਂ ਤੇ ਕਲਿੱਕ ਕਰੋ, ਉਪਲਬਧ ਨੌਕਰੀਆਂ ਦੀ ਸੂਚੀ ਦੀ ਭਾਲ ਸ਼ੁਰੂ ਕਰੋ ਤੇ ਖੋਜ ਬਟਨ ਨੂੰ ਤੁਹਾਨੂੰ ਦੱਬਣਾ ਪਵੇਗਾ। ਫਿਲਟਰ ਦੀ ਵਰਤੋਂ ਕਰੋ। ਆਪਣੀ ਖੋਜ ਸ਼ੁਰੂ ਕਰਨ ਤੋਂ ਬਾਅਦ ਤੁਸੀਂ ਆਪਣੇ ਨਤੀਜਿਆਂ ਨੂੰ ਘਟਾਉਣ ਲਈ ਪ੍ਰਵਾਨਿਤ ਕੀਤੇ ਫਿਲਟਰਾਂ ਦੀ ਵਰਤੋਂ ਕਰਨਾ ਚਾਹੋਗੇ। ਸਥਾਨ, ਉਹ ਸੂਬਾ, ਸ਼ਹਿਰ ਚੁਣੋ ਜਿਸ ਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ। ਤਨਖਾਹ ਦੀ ਰੇਂਜ ਦੁਆਰਾ ਫਿਲਟਰ ਕਰੋ ਜਿਸ ਨਾਲ ਤੁਹਾਨੂੰ ਆਰਾਮਦੇਹ ਉਹ ਹੋ ਸਕੇ। ਤੇ ਉੱਥੇ ਦੱਸ ਦਈਏ ਕਿ LMIA ਦੀ ਸਥਿਤੀ ਇੱਕ ਮਹੱਤਵਪੂਰਨ ਹੈ। ਸਿਰਫ ਉਹਨਾਂ ਸੂਚੀਆਂ ਨੂੰ ਦੇਖਣ ਲਈ LMIA ਪ੍ਰਮਾਣਿਤ ਨੌਕਰੀਆਂ ਲਈ ਫਿਲਟਰ ਕਰਨਾ ਯਕੀਨੀ ਬਣਾਓ ਕਿ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਦੁਆਰਾ ਸਮਰਪਿਤ ਨੇ। ਤੇ ਉੱਥੇ ਹੀ ਚੌਥੇ ਕਦਮ ਦੀ ਗੱਲ ਕੀਤੀ ਜਾਵੇ ਤਾਂ ਨੌਕਰੀਆਂ ਲਈ ਅਰਜ਼ੀ ਦੇਣੀ। ਤਾਂ ਤੁਸੀਂ LMIA ਪ੍ਰਮਾਣਿਤ ਨੌਕਰੀਆਂ ਲੱਭ ਰਹੇ ਹੋ, ਉਹਨਾਂ ਨੌਕਰੀਆਂ ਦੀ ਚੋਣ ਕਰੋ ਜੋ ਤੁਹਾਡੀ ਦਿਲਚਸਪੀ ਜਿਸ ਵਿੱਚ ਹੋਵੇ। ਤੇ ਉੱਥੇ ਹੀ ਜੌਬ ਬੈਂਕ ਦੀ ਵੈਬਸਾਈਟ ਦੇ ਰੁਜ਼ਗਾਰਦਾਤਾ ਵਾ ਆਪਣੀ ਸਾਈਟ ਸਿੱਧੇ ਤੌਰ ਤੇ ਜਿੱਥੇ ਅਰਜ਼ੀ ਵੀ ਦੇ ਸਕਦੇ ਨੇ। ਇਹ ਸੁਨਿਸ਼ਚਿਤ ਕਰੋ ਕਿ ਤੁਸੀਂ ਨੌਕਰੀ ਦੀ ਪੋਸਟਿੰਗ ਵੀ ਦੱਸੀ ਹੈ, ਨੌਕਰੀ ਦੀ ਜ਼ਰੂਰਤ ਨੂੰ ਪੂਰਾ ਕਰਨ ਲਈ ਆਪਣੀ ਅਰਜ਼ੀ ਤਿਆਰ ਕੀਤੀ ਹੈ। ਇਹਨਾਂ ਕਦਮਾਂ ਤੋਂ ਬਾਅਦ ਤੁਸੀਂ LMIA ਪ੍ਰਮਾਣਿਤ ਨੌਕਰੀਆਂ ਦੀ ਇੱਕ ਸੂਚੀ ਦੇਖੋ, ਆਨਲਾਈਨ ਅਪਲਾਈ ਕਰੋ ਅਤੇ ਆਪਣੀ ਦਿਲਚਸਪੀ ਦਿਖਾਉਣ ਜਾਂ ਸਵਾਲ ਪੁੱਛਣ ਲਈ ਸਿੱਧੇ ਕਾਰੋਬਾਰੀਆਂ ਨਾਲ ਸੰਪਰਕ ਵੀ ਕਰ ਸਕਦੇ ਹੋ। ਤੇ ਉੱਥੇ ਹੀ LMIA ਨੌਕਰੀਆਂ ਲਈ ਅਰਜ਼ੀ ਦੇਣ ਦੇ ਸੁਝਾਅ। ਸਭ ਤੋਂ ਪਹਿਲਾਂ ਨਾਮ ਵਾਲੀ ਕੰਪਨੀ ਦੀ ਅਰਜ਼ੀ ਦਿਓ। ਨਾਮ ਵਾਲੀ ਕੰਪਨੀ ਦੀ ਅਰਜ਼ੀ ਦੇਣ ਨਾਲ ਨੰਬਰ ਨਹੀਂ, ਤੁਹਾਡੇ ਮੌਕੇ ਵੱਧ ਸਕਦੇ ਨੇ। LMIA ਦੀ ਭੁਗਤਾਨ ਕਰਨ ਤੋਂ ਜਿੱਥੇ ਬਚਣਾ ਤੁਸੀਂ, ਮਾਲਕ ਨੂੰ LMIA ਲਈ ਭੁਗਤਾਨ ਕਰਨਾ ਗੈਰ ਕਾਨੂੰਨੀ ਹੈ। ਆਪਣੇ ਪ੍ਰੋਫਾਈਲ ਨਾਲ ਮੇਲ ਕਰੋ, ਉਹਨਾਂ ਨੌਕਰੀਆਂ ਲਈ ਅਪਲਾਈ ਕਰੋ ਜੋ ਤੁਹਾਡੇ ਹੁਨਰ ਦੇ ਅਨੁਕੂਲ ਹੋਣ, ਤੁਹਾਡੀ ਨੌਕਰੀਆਂ ਤੇ ਰੱਖੇ ਜਾਣ ਦੀ ਸੰਭਾਵਨਾ ਨੂੰ ਵਧਾਇਆ ਜਾ ਸਕੇ। ਆਪਣੇ ਰਿਜ਼ਿਊਮੇ ਨੂੰ ਤਿਆਰ ਕਰੋ। ਨੌਕਰੀਆਂ ਦੀਆਂ ਭੂਮਿਕਾ ਅਤੇ ਜ਼ਿੰਮੇਵਾਰੀਆਂ ਨਾਲ ਮੇਲ ਕਰਨ ਲਈ ਆਪਣੇ ਰਿਜ਼ਿਊਮੇ ਨੂੰ ਵਿਸਤ੍ਰਿਤ ਕਰੋ ਅਤੇ ਇਹ ਦਰਸਾਓ ਕਿ ਤੁਸੀਂ ਚੰਗੀ ਤਰ੍ਹਾਂ ਇਸ ਨੌਕਰੀ ਲਈ ਫਿੱਟ ਹੋ। ਤੇ LMIA ਸਕਾਰਾਤਮਕ ਰੁਜ਼ਗਾਰਦਾਤਾਵਾਂ ਲੱਭਣਾ ਤੇ ਕਿਸੇ ਵਿਦੇਸ਼ੀ ਕਰਮਚਾਰੀ ਨੂੰ ਨੌਕਰੀ ਤੇ ਰੱਖਣ ਲਈ ਰੁਜ਼ਗਾਰਦਾਤਾਵਾਂ ਨੂੰ ਸਕਾਰਾਤਮਕ LMIA ਦੀ ਲੋੜ ਹੁੰਦੀ ਹੈ। ਜੇਕਰ ਉਹਨਾਂ ਨੂੰ ਇੱਕ ਨਕਾਰਾਤਮਕ LMIA ਮਿਲਦਾ ਹੈ ਤਾਂ ਉਹ ਨੌਕਰੀ ਨਹੀਂ ਕਰ ਸਕਦੇ। ਧੋਖਾਧੜੀ ਨੂੰ ਰੋਕਣ ਅਤੇ ਨੌਕਰੀ ਲੱਭਣ ਵਾਲਿਆਂ ਦੀ ਮਦਦ ਕਰਨ ਲਈ ਰੁਜ਼ਗਾਰ ਅਤੇ ਸਮਾਜਿਕ ਵਿਕਾਸ canada ਹਰ 3 ਮਹੀਨਿਆਂ ਵਿੱਚ ਉਹਨਾਂ ਕੰਪਨੀਆਂ ਦੀ ਇੱਕ ਸੂਚੀ ਜਾਰੀ ਕਰਦਾ ਜਿਨ੍ਹਾਂ ਨੂੰ ਇੱਕ ਸਕਾਰਾਤਮਕ LMIA ਪ੍ਰਾਪਤ ਹੋਇਆ। ਰੁਜ਼ਗਾਰਦਾਤਾਵਾਂ LMIA ਦੀ ਸਥਿਤੀ ਦੀ ਜਾਂਚ ਕਿਵੇਂ ਕਰ ਸਕਦੇ ਨੇ? ਤੇ ਤੁਹਾਨੂੰ ਦੱਸ ਦਈਏ ਕਿ ਕੁਝ ਕੁ ਲਿੰਕ ਨੇ ਤੇ ਇਹਨਾਂ ਲਿੰਕਾਂ ਦੇ ਜ਼ਰੀਏ ਤੁਸੀਂ ਰੁਜ਼ਗਾਰਦਾਤਾਵਾਂ ਕੋਲ ਸਕਾਰਾਤਮਕ ਤੇ ਨਕਾਰਾਤਮਕ LMIA check ਕਰ ਸਕਦੇ ਹੋ। ਸਕਾਰਾਤਮਕ LMIA ਰੁਜ਼ਗਾਰਦਾਤਾ ਤੇ ਨਕਾਰਾਤਮਕ LMIA ਰੁਜ਼ਗਾਰਦਾਤਾ। ਤੇ ਉੱਥੇ ਹੀ LMIA ਦੀ ਵੈਧਤਾ ਦੀ ਗੱਲ ਕੀਤੀ ਜਾਵੇ ਤਾਂ LMIA ਦੀ 1 ਮਈ 2024 ਤੋਂ ਉਸਾਰੀ ਅਤੇ ਸਿਹਤ ਸੰਭਾਲ ਨੂੰ ਛੱਡ ਕੇ 6 ਮਹੀਨਿਆਂ ਲਈ ਵੈਧ ਹੈ। ਤੇ ਕੁਝ ਮਹੱਤਵਪੂਰਨ ਸਾਰਣੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮਨਜ਼ੂਰ ਸ਼ੁਦਾ LMIA ਨੌਕਰੀਆਂ 1500 ਤੇ ਲੰਬਿਤ LMIA ਨੌਕਰੀਆਂ 11,000।
LMIA ਦਾ ਉਦੇਸ਼ ਅਸਥਾਈ ਵਿਦੇਸ਼ੀ ਕਰਮਚਾਰੀਆਂ ਨੂੰ ਨਿਯੁਕਤ ਕਰਨਾ। LMIA ਦੀ ਵੈਧਤਾ 6 ਮਹੀਨੇ, ਨਿਰਮਾਣ ਅਤੇ ਸਿਹਤ ਸੰਭਾਲ ਵੱਖ-ਵੱਖ ਹੋ ਸਕਦੇ ਨੇ। ESDC ਰੁਜ਼ਗਾਰ ਅਤੇ ਸਮਾਜਿਕ ਵਿਕਾਸ Canada job bank link, Canada job bank। Filter ਵਿਕਲਪ ਦੀ ਗੱਲ ਕੀਤੀ ਜਾਵੇ ਤਾਂ ਸਥਾਨ, ਭੁਗਤਾਨ, ਭਾਸ਼ਾ ਤੇ LMIA ਦੁਆਰਾ ਸਥਿਤੀ ਦੀ ਜਾਂਚ ਕਰਨਾ ਤੇ ਸਕਾਰਾਤਮਕ LMIA ਰੁਜ਼ਗਾਰਦਾਤਾ, ਸਕਾਰਾਤਮਕ LMIA ਦੀ ਸੂਚੀ ਅਤੇ ਨਕਾਰਾਤਮਕ LMIA, negative LMIA ਦੀ ਸੂਚੀ। ਤੇ LMIA ਨੌਕਰੀਆਂ ਲੱਭਣ ਦੇ ਲਾਭ, ਪਹਿਲੇ ਨੰਬਰ ਤੇ ਨੌਕਰੀ ਦੀ ਸੁਰੱਖਿਆ। ਸਕਾਰਾਤਮਕ LMIA ਲੱਭਣਾ ਤਾਂ ਇੱਕ ਸਥਿਰ ਨੌਕਰੀ ਹੈ। ਕਾਨੂੰਨੀ ਰੁਜ਼ਗਾਰ, LMIA ਸਥਿਤੀ ਦੀ ਜਾਂਚ ਕਰਕੇ ਘੁਟਾਲਿਆਂ ਤੋਂ ਬਚੋ। ਤੀਸਰਾ, ਕੈਰੀਅਰ ਵਿੱਚ ਵਾਧਾ। ਬਹੁਤ ਸਾਰੇ ਉਦਯੋਗਾਂ ਵਿੱਚ ਵਿਕਾਸ ਮੌਕੇ ਪ੍ਰਦਾਨ ਹੋਏ ਨੇ ਤੇ ਵਿਦੇਸ਼ੀ ਕਰਮਚਾਰੀਆਂ ਦੀ ਜ਼ਰੂਰਤ ਹੁੰਦੀ ਹੈ। ਆਸਾਨ ਐਪਲੀਕੇਸ਼ਨ, ਨੌਕਰੀਆਂ ਲੱਭਣ ਅਤੇ ਅਰਜ਼ੀਆਂ ਦੇਣ ਲਈ ਸਧਾਰਨ ਕਦਮ। ਤੇ ਨੌਕਰੀਆਂ ਦੀ ਜਿੱਥੇ ਵਿਸ਼ਾਲ ਸ਼੍ਰੇਣੀ, ਵੱਖ-ਵੱਖ ਉਦਯੋਗਾਂ ਵਿੱਚ ਨੌਕਰੀ ਤੇ ਬਹੁਤ ਸਾਰੇ ਵਿਕਲਪ। ਤੇ ਸਿੱਟੇ ਦੀ ਗੱਲ ਕੀਤੀ ਜਾਵੇ ਤਾਂ canada ਵਿੱਚ LMIA ਨੌਕਰੀ ਲੱਭਣਾ ਸੌਖਾ ਹੋ ਸਕਦਾ ਹੈ, ਪਰ ਇਹ ਸੰਭਵ ਨਹੀਂ ਹੈ ਕਿ LMIA ਪ੍ਰਵਾਨਿਤ ਨੌਕਰੀਆਂ ਦੀ ਭਾਲ ਕਰਨ ਅਤੇ ਉਹਨਾਂ ਲਈ ਅਰਜ਼ੀ ਦੇਣ ਲਈ ਇਹਨਾਂ ਕਦਮਾਂ ਦੀ ਪਾਲਣਾ ਕਰੋ। ਘੁਟਾਲਿਆਂ ਤੋਂ ਬਚਣ ਲਈ ਸਕਾਰਾਤਮਕ ਅਤੇ ਨਕਾਰਾਤਮਕ LMIA ਵਾਲੇ ਮਾਲਕਾਂ ਦੀ ਸੂਚੀ ਦੀ ਜਾਂਚ ਕਰੋ ਅਤੇ ਯਕੀਨ ਬਣਾਓ ਕਿ ਤੁਸੀਂ ਅਸਲ ਜ਼ਿੰਦਗੀ ਦੇ ਵਿੱਚ ਇਸ ਕੰਮ ਦੇ ਉੱਪਰ ਨੌਕਰੀ ਕਰਨਾ ਚਾਹੁੰਦੇ ਹੋ। ਤੇ ਅਕਸਰ ਪੁੱਛੇ ਜਾਂਦੇ ਜੋ ਸਵਾਲ ਨੇ ਇਸ ਵਿੱਚ ਕਿ LMIA ਦੀ ਇਸ ਦੀ ਕੀਮਤ ਹੈ। ਹਾਂ, ਇਸ ਨੌਕਰੀ ਦੀ ਸੁਰੱਖਿਆ ਤੇ ਕਾਨੂੰਨੀ ਰੁਜ਼ਗਾਰ ਪ੍ਰਾਪਤ ਕਰਦੀ ਹੈ। ਤੇ ਉੱਥੇ ਹੀ LMIA ਸਥਿਤੀ ਦੀ ਜਾਂਚ ਕਿਵੇਂ ਕਰੀਏ? ESDC website ਤੇ ਸਕਾਰਾਤਮਕ ਤੇ ਨਕਾਰਾਤਮਕ LMIA ਸੂਚੀਆਂ ਦੀ ਜਾਂਚ ਕਰੋ। LMIA ਕਿੰਨੀ ਦੇਰ ਦੀ ਵੈਧ ਹੈ? ਤਾਂ ਇਸ ਲਈ LMIA 6 ਮਹੀਨਿਆਂ ਲਈ ਵੈਧ ਹੈ ਤੇ ਉਸ ਦੀ ਉਸਾਰੀ ਤੇ ਸਿਹਤ ਸੰਭਾਲ ਨੂੰ ਛੱਡ ਕੇ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰਾਂ। ਖਬਰਾਂ ਚੱਲਣੀਆਂ ਤਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।